ਕੀ ਨਾਂ ਕੀ ਜੀ?
ਜਤਿੰਦਰ ਕੌਰ ਮੇਰਾ ਨਾਮ।
ਹਾਂਜੀ, ਕੀ ਗੱਲ ਹੋਈ ਹੈ? ਸਰਪੰਚਾਂ ਵੱਲੋਂ ਮੋਹਰ ਨਹੀਂ ਲਾਈ ਜਾ ਰਹੀ।
ਗੱਲ ਐਵੇਂ ਹੋਈ ਕਿ ਥੋੜੇ ਮਤਲਬ ਚਾਰ ਪੰਜ ਮਹੀਨੇ ਪਹਿਲਾਂ ਕਿ ਪੰਦਰਾਂ ਮਹੀਨੇ ਤੋਂ ਮੇਰੇ ਹਸਬੰਡ ਜਿਵੇਂ ਜੇਲ੍ਹ 'ਚ ਨੇ ਤੇ ਉਹਨਾਂ ਨੂੰ ਸਜ਼ਾ ਹੋਈ ਕੇਸ ਵਿੱਚ, ਕੋਈ ਉਧਰ ਦਾ ਹੁਸ਼ਿਆਰਪੁਰ ਸਾਈਡ ਦਾ ਕੋਈ ਕੇਸ ਸੀ, ਉਹਦੇ ਵਿੱਚ ਸਜ਼ਾ ਹੋ ਗਈ ਦਸ ਸਾਲ ਦੀ। ਤੇ ਹੁਣ ਉਹਨਾਂ ਦੇ ਮਾਤਾ ਜੀ ਤੁਸੀਂ ਵੇਖਣ ਦੇ ਹੋ ਕਿ ਬਿਮਾਰ ਨੇ ਤੇ ਮੈਂ ਘਰ ਵਿੱਚ ਇਕੱਲੀ ਆ। ਇਹਨਾਂ ਦਾ ਹੋਰ ਕੋਈ ਮਤਲਬ ਭਰਾ ਵੀ ਨਹੀਂ ਹੈਗਾ ਤੇ ਨਾ ਹੀ ਇਹਨਾਂ ਦੇ ਪਿਤਾ ਦੀ ਕਾਫੀ ਦੇਰ ਪਹਿਲਾਂ ਡੈਥ ਹੋ ਚੁੱਕੀ ਸੀ। ਤੇ ਹੁਣ ਮੈਂ ਛੁੱਟੀ ਵਾਸਤੇ, ਐਮਰਜੈਂਸੀ ਛੁੱਟੀ ਵਾਸਤੇ ਕਿ ਮਾਤਾ ਦਾ ਆਪਰੇਸ਼ਨ ਕਰਾਉਣਾ ਵਾ ਤੇ ਗੁਰਦਾਸਪੁਰ ਦਿਓਲ ਹਸਪੀਟਲ ਵਾਲਿਆਂ ਨੇ ਇਹਨਾਂ ਨੂੰ ਆਪਰੇਸ਼ਨ ਦੱਸਿਆ ਹੋਇਆ ਵਾ। ਉਹ ਮੈਂ ਐਮਰਜੈਂਸੀ ਛੁੱਟੀ ਤੋਰੀ ਸੀ ਇਹਨਾਂ ਦੀ ਇੱਥੋਂ ਚੰਡੀਗੜ੍ਹ ਤੋਂ, ਹਾਈ ਕੋਰਟ ਤੋਂ। ਤੇ ਹੁਣ ਮੈਨੂੰ ਇਹਨਾਂ ਦੇ ਆਪਣੇ ਪਿੰਡ ਦੀ ਪੰਚਾਇਤ ਦੇ ਕਿ ਮੈਂਬਰਾਂ ਦੇ ਤੇ ਸਰਪੰਚ ਦੇ, ਇਹਨਾਂ ਦੇ ਲੰਬੜਦਾਰ ਦੇ ਸਾਈਨਾਂ ਦੀ ਜ਼ਰੂਰਤ ਸੀਗੀ। ਤੇ ਹੁਣ ਮੈਂ ਉਹਨਾਂ ਕੋਲੋਂ ਇਹ ਸਾਰਾ ਆਹ ਵਾਲੇ ਕਾਗਜ਼ ਲੈ ਕੇ ਗਈ, ਸਾਰਾ ਉੱਤੇ ਲਿਖਿਆ ਵਾ ਕਿ ਇਹਨਾਂ ਦਾ ਆਪਰੇਸ਼ਨ ਜੋ ਵੀ ਹੈ ਵਾ। ਇਹਨਾਂ ਨੇ ਮੈਨੂੰ ਕਿਸੇ ਨੇ ਵੀ ਮਤਲਬ ਸਾਈਨ ਮੋਹਰ ਨਹੀਂ ਲਾ ਕੇ ਦਿੱਤੀ। ਵਿੱਚੋਂ ਕੁਝ ਕੁ ਮੈਂਬਰ, ਜਿਵੇਂ ਦੋ ਤਿੰਨ ਮੈਂਬਰ ਮੰਨਦੇ ਨੇ ਕਿ ਅਸੀਂ ਮੋਹਰ ਲਾ ਦਿੰਨੇ ਆ ਤੇ ਬਾਕੀ ਲੰਬੜਦਾਰ ਦੇ, ਦੋਵਾਂ ਲੰਬੜਦਾਰਾਂ ਦੇ ਘਰ ਮੈਂ ਦੋ ਵਾਰੀ ਗਈ ਆ, ਉਹਨਾਂ ਨੇ ਸਾਹਮਣੇ ਆ ਕੇ ਮੈਨੂੰ ਨਾ ਕਰ ਦਿੱਤੀ ਹੈ ਕਿ ਨਹੀਂ, ਅਸੀਂ ਨਹੀਂ ਨਹੀਂ ਲਾ ਸਕਦੇ ਮੋਹਰ, ਸਾਨੂੰ ਸਰਕਾਰ ਵੱਲੋਂ ਹਦਾਇਤਾਂ ਨੇ। ਹਜੇ ਕਿ ਇਦਾਂ ਦਾ ਕੋਈ ਪਰਚਾ ਵੀ ਜਿਹਦੇ ਵੱਲੋਂ ਉਹ ਬੋਲੀ ਜਾਂਦੇ ਨੇ। ਤੇ ਬਾਕੀ ਉਹ ਸਰਪੰਚ ਦੇ ਘਰ ਵੀ ਮੈਂ ਗਈ ਆ, ਉਹ ਵੀ ਮੈਨੂੰ ਕਹਿੰਦਾ ਕਿ ਨਹੀਂ, ਮੈਂ ਨਹੀਂ ਕਰਨੇ, ਮੇਰੇ ਤੇ ਐਕਸ਼ਨ ਆਊਗਾ। ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਇੱਕ ਬੰਦਾ ਬਿਮਾਰ ਪਿਆ ਵਾ, ਅਸੀਂ ਉਹਨਾਂ ਦੇ ਪਿੰਡ ਦੇ ਆ, ਅਸੀਂ ਬਾਹਰ ਦੇ ਤੇ ਨਹੀਂ ਹੈਗੇ, ਤੇ ਫਿਰ ਉਹ ਏਦਾਂ ਕਿਉਂ ਕਰਦੇ ਪਏ ਆ? ਮੈਨੂੰ ਤਾਂ ਲੱਗਦਾ ਪਾਰਟੀਬਾਜ਼ੀ ਕਰਕੇ ਕਰਦੇ ਪਏ ਆ। ਮੈਂ ਉਹਨਾਂ ਨੂੰ ਵੀ ਆਖਿਆ ਕਿ ਪਾਰਟੀਆਂ ਦੋ ਹੁੰਦੀਆਂ ਨੇ, ਇੱਕ ਪਾਸੇ ਕਹਿੰਦੇ ਆਪਣੀ ਮਰਜ਼ੀ ਨਾਲ ਵੋਟ ਪਾਉਣੀ ਆ, ਜੇ ਤੁਹਾਨੂੰ ਨਹੀਂ ਪਾਈ ਇਹਦਾ ਮਤਲਬ ਇਹ ਥੋੜੀ ਕਿ ਤੁਸੀਂ ਹੁਣ ਸਾਨੂੰ ਸਾਨੂੰ ਕੋਈ ਕੰਮ ਪਿਆ ਵਾ ਤੁਸੀਂ ਨਹੀਂ ਕਰਕੇ ਦੇਣਾ। ਇਹ ਸਰਕਾਰ ਵੱਲੋਂ ਪਹਿਲਾਂ ਕਹਿੰਦੇ ਨੇ ਕਿ ਜੇ ਤੁਸੀਂ ਸਰਪੰਚ ਬਣੇ, ਤੁਸੀਂ ਪਾਰਟੀਬਾਜ਼ੀ ਸਾਰੀ ਕੁਝ ਭੁੱਲ ਕੇ ਫਿਰ ਤੁਸੀਂ ਲੋਕਾਂ ਦਾ ਸਾਰਾ ਕੰਮ ਕਰਨਾ। ਪਰ ਇਹ ਹੁਣ ਪਾਰਟੀਬਾਜ਼ੀ ਕਰਦੇ। ਇਹਨਾਂ ਦੇ ਨਾਲ, ਸਰਪੰਚ ਦੇ ਨਾਲ ਵੀ ਸਾਡਾ ਪਹਿਲਾਂ ਪੁਰਾਣਾ ਕੇਸ ਚੱਲਦਾ, ਮੇਰੇ ਖਿਆਲ ਨਾਲ ਉਹਦੇ ਚੱਕਰ ਵਿੱਚ ਇਹ ਸਾਨੂੰ ਸਾਈਨ ਨਹੀਂ ਕਰਕੇ ਦਿੰਦੇ। ਕੱਲ ਨੂੰ ਮਾਤਾ ਨੂੰ ਕੁਛ ਹੋ ਜਾਂਦਾ, ਇਹਦਾ ਕੌਣ ਜ਼ਿੰਮੇਵਾਰ ਹੈ? ਮੈਨੂੰ ਇਹ ਨਹੀਂ ਸਮਝ ਆਉਂਦੀ।
ਜੇ ਸਾਈਨ ਨਹੀਂ ਕਰਦੇ ਤੇ ਅਗਲਾ ਤੁਹਾਡਾ ਕਦਮ ਕੀ ਹੋਏਗਾ?
ਅਗਲਾ ਕਦਮ ਇਹੀ ਹੋਏਗਾ ਕਿ ਜਿੱਥੇ ਤੱਕ ਮੇਰੇ ਕੋਲ ਜਾਇਆ ਜਾਏਗਾ ਮੈਂ ਜਾਊਂਗੀ। ਜਿਹੜੇ ਜੱਜ ਨੇ ਇਹਨਾਂ ਨੂੰ ਸਜ਼ਾ ਕੀਤੀ ਆ, ਉਹਦੇ ਅੱਗੇ ਵੀ ਮੈਂ ਜਾ ਕੇ ਪੇਸ਼ ਹੋਊਂਗੀ ਕਿ ਤੁਸੀਂ ਸਜ਼ਾ ਕੀਤੀ ਆ, ਅਸੀਂ ਘਰ ਮਗਰੋਂ ਬਣਦੇ ਸਾਰੇ ਦੋ ਤਿੰਨ ਜੀ, ਸਾਡੀ ਕੋਈ ਪੁੱਛ ਪੜਤਾਲ ਨਹੀਂ ਕਰਨ ਡਿਆ। ਜੇ ਆਪਾਂ ਛੁੱਟੀ ਤੋੜੀ, ਉਹ ਸਰਕਾਰ ਵੱਲੋਂ ਹੱਕ ਬਣਦਾ ਬੰਦੇ ਦਾ ਜਿਹਨੂੰ ਸਜ਼ਾ ਹੋਈ ਆ, ਉਹਦੀ ਐਮਰਜੈਂਸੀ ਛੁੱਟੀ ਜੇ ਘਰ ਉਹਦੇ ਵਿੱਚ ਕੋਈ ਬਿਮਾਰ ਸਮਾਰ ਜੋ ਵੀ ਹੋਇਆ, ਉਹਨੂੰ ਮਿਲਣੀ ਚਾਹੀਦੀ ਹੈ। ਪਰ ਉਹਨੇ ਪਿੰਡ ਵਾਲੇ ਨਹੀਂ ਸਾਡੇ ਮਤਲਬ ਸਰਪੰਚ ਨਹੀਂ ਸਾਥ ਦੇਣ ਡਿਆ, ਐਂਟੀ ਪਾਰਟੀ ਦਾ ਸਰਪੰਚ ਵਾ, ਤੇ ਉੱਥੇ ਕੋਈ ਕੀ ਕਰ ਸਕਦਾ?
ਮੰਗ ਕੀ ਹੈ?
ਮੰਗ ਇਹੀ ਕਿ ਸਾਨੂੰ ਇਨਸਾਫ ਦਿੱਤਾ ਜਾਏ, ਸਾਡੀ ਮਤਲਬ ਲਾ ਕੇ ਦਿੱਤੀਆਂ ਜਾਣ ਮੋਹਰਾਂ, ਤਾਂ ਜੋ ਮੁੰਡਾ ਘਰ ਆ ਕੇ ਆਪਣੀ ਮਾਤਾ ਦੀ ਦੇਖਭਾਲ ਕਰ ਸਕੇ। ਹਾਂਜੀ।
ਸਰ, ਆਪਣਾ ਨਾਮ ਬੋਲੋ।
ਸੰਦੀਪ ਸਿੰਘ, ਸਰਪੰਚ ਪਿੰਡ ਖੇੜੀ ਅਫਗਾਨਾ ਤੋਂ ਜੀ।
ਇੱਕ ਤੁਹਾਡੇ ਪਿੰਡ ਵਿੱਚ ਸਤਿੰਦਰ ਕੌਰ ਨੇ ਤੁਹਾਡੇ ਤੇ ਸ਼ਿਕਾਇਤ ਕੀਤੀ ਹੈ ਕਿ ਮੇਰੇ ਕਾਗਜ਼ ਤੇ ਦਸਤਖਤ ਨਹੀਂ ਕਰਦੇ ਤੇ ਮੇਰੇ ਘਰ ਦੀ ਜ਼ਮਾਨਤ। ਕੀ ਮਸਲਾ ਕੀ ਹੈ?
ਦੇਖੋ ਸਰ, ਜੋ ਸੰਦੀਪ ਸਿੰਘ ਸਾਬੀ ਆ, ਉਹ ਇੱਕ ਕ੍ਰਿਮੀਨਲ ਰਿਕਾਰਡ ਵਾਲਾ ਬੰਦਾ ਵਾ, ਪਿੰਡ ਦੇ ਵਿੱਚ ਨਸ਼ਾ ਵੇਚਦਾ। ਸੋ ਆਪਾਂ ਨੀ ਜਦੋਂ ਪੰਚਾਇਤ ਬਣੀ ਆ ਤੇ ਆਪਾਂ ਸਭ ਤੋਂ ਪਹਿਲਾਂ ਇਹੋ ਹੀ ਮਸ- ਮਤਾ ਪਾਇਆ ਸੀ ਕਿ ਪਿੰਡ ਦੇ ਵਿੱਚ ਕਿਸੇ ਨੂੰ ਵੀ ਨਸ਼ਾ ਨਹੀਂ ਵੇਚਣ ਦੇਵਾਂਗੇ ਤੇ ਨਾ ਹੀ ਕਿਸੇ ਨਸ਼ਾ ਵੇਚਣ ਵਾਲੇ ਦੇ ਮਗਰ ਜਾਵਾਂਗੇ। ਸਾਰੇ ਹੀ ਲ- ਆਪਣੇ ਪੰਚਾਇਤ ਮੈਂਬਰ ਤੇ ਲੰਬੜਦਾਰਾਂ ਨਾਲ ਬੈਠ ਕੇ ਮੀਟਿੰਗ ਹੋਈ ਸੀ। ਸੋ ਅਸੀਂ ਨਹੀਂ ਚਾਹੁੰਦੇ ਕਿ ਪਿੰਡ ਦੇ ਵਿੱਚ ਜਿਹੜੀ ਅਮਨ ਸ਼ਾਂਤੀ ਇਹਨੂੰ ਭੰਗ ਕੀਤਾ ਜਾਏ। ਅਸੀਂ ਨਹੀਂ ਚਾਹੁੰਦੇ ਵੀ ਕਿਸੇ ਦਾ ਜਵਾਨ ਪੁੱਤ ਹੈ ਜਿਹੜਾ ਨਸ਼ਿਆਂ ਦੀ ਲਪੇਟ 'ਚ ਆਣ ਕੇ ਮਰੇ। ਸੋ ਅਸੀਂ ਨਹੀਂ ਇਹ ਮਤਲਬ ਕਿ ਕਾਨੂੰਨ ਵਿਵਸਥਾ ਨੂੰ ਜੋ ਕੋਈ ਭੰਗ ਕਰਦਾ ਹੋਏ, ਆਪਾਂ ਉਹਦਾ ਬਿਲਕੁਲ ਨਹੀਂ ਸਾਥ ਦੇਵਾਂਗੇ।
ਹੋਰ ਕੀ ਉਹਦਾ ਰਿਕਾਰਡ?
ਪਿੰਡ ਦੇ ਵਿੱਚ ਬਹੁਤ ਜ਼ਿਆਦਾ ਕ੍ਰਿਮੀਨਲ ਰਿਕਾਰਡ ਆ ਉਹਦਾ, ਲੜਾਈਆਂ ਝਗੜੇ ਕਰਦਾ। ਹੁਣ ਵੀ ਉਹ ਚੋਰੀ ਦੇ ਕੇਸ ਦੇ ਵਿੱਚ ਦਸ ਸਾਲ ਦੀ ਉਹਨੂੰ ਸਜ਼ਾ ਹੋਈ ਹੈ ਹੁਸ਼ਿਆਰਪੁਰ ਜੇਲ੍ਹ ਦੇ ਵਿੱਚ। ਉਹਦੀ ਜਿਹੜੀ ਵਾਈਫ ਆ ਮੇਰੇ ਕੋਲ ਆਈ ਸੀ ਸਾਈਨ ਕਰਾਉਣ ਦੇ ਵਾਸਤੇ ਤੇ ਮੈਂ ਉਹਨੂੰ ਇਹੋ ਆਖਿਆ ਵੀ ਮੈਂ ਕੱਲ ਨੂੰ ਇਹ ਇੱਥੇ ਪਿੰਡ ਦੇ ਵਿੱਚ ਆਣ ਕੇ ਜੇ ਫੇਰ ਕੋਈ ਨਾ ਕੋਈ ਗਲਤ ਹਰਕਤ ਕਰਦਾ ਤੇ ਇਹਦਾ ਜ਼ਿੰਮੇਵਾਰ ਕੌਣ ਹੈ? ਸੋ ਉਹ ਕੋਈ ਵੀ ਫਿਰ ਐਕਸ਼ਨ ਸਾਰਾ ਪੰਚਾਇਤ ਦੇ ਉੱਪਰ ਆਉਂਦਾ।
ਜਿਹੜੇ ਐਲੀਗੇਸ਼ਨ ਤੁਹਾਡੇ ਲੱਗੇ ਸਭ ਝੂਠ ਨੇ?
ਸਭ ਝੂਠ ਨੇ ਜੀ।
ਕੀ ਤੁਸੀਂ ਮੰਗ ਕਰਦੇ ਹੋ ਕਿ ਜਿੱਦਾਂ ਤੁਹਾਡੀ ਸ਼ਿਕਾਇਤਾਂ ਕਰਦੇ?
ਮੰਗ ਸਰ ਕੀ, ਉਹ ਮਤਲਬ ਕਿ ਬਿਲਕੁਲ ਨਜਾਇਜ਼ ਹੈ, ਸਾਨੂੰ ਮਤਲਬ ਕਿ ਪਰੇਸ਼ਾਨ ਕਰ ਰਹੀ ਹੈ, ਐਵੇਂ ਕਦੀ ਕਿਸੇ ਨੂੰ ਜਾ ਕੇ ਕਹਿ ਰਹੀ ਹੈ ਵੀ ਇਹ ਪਾਰਟੀ ਬਾਜੀ ਵਾਲਾ ਕੰਮ ਕਰ ਰਹੇ ਨੇ। ਸੋ ਪਾਰਟੀ ਬਾਜੀ ਸਾਡੇ ਵਿੱਚ ਕੋਈ ਨਹੀਂ ਹੈਗੀ। ਆਪਾਂ ਨਹੀਂ ਚਾਹੁੰਦੇ ਵੀ, ਅਸੀਂ ਤੇ ਇਹੋ ਚਾਹੁੰਦੇ ਸਾਡੇ ਕੋਲ ਚੰਗੇ ਕੰਮ ਲਈ ਆਓ, ਪਰ ਗਲਤ ਕੰਮ ਦਾ ਆਪਾਂ ਸਾਥ ਨਹੀਂ ਦੇਵਾਂਗੇ।
ਸਰ, ਨਾਂ ਕੀ ਜੀ?
ਮੇਰਾ ਨਾਮ ਸਰਦਾਰ ਬਲਬੀਰ ਸਿੰਘ ਲੰਬੜਦਾਰ ਪੀੜੀ ਅਫਗਾਨਾ।
ਇੱਕ ਸਤਿੰਦਰ ਕੌਰ ਨੇ ਤੁਹਾਡੇ ਉੱਤੇ ਸ਼ਿਕਾਇਤ ਕੀਤੀ ਹੈ ਕਿ ਮੇਰਾ ਹਸਬੰਡ ਜੇਲ੍ਹ ਵਿੱਚ ਹੈ, ਇਹਦੀ ਜ਼ਮਾਨਤ ਵਾਸਤੇ ਤੁਹਾਡੇ ਕੋਲ ਕਾਗਜ਼ ਸਾਈਨ ਕਰਾਉਣ। ਕੀ ਮਸਲਾ ਉਹਦਾ?
ਮੇਰੇ ਕੋਲ ਸਰ ਉਹ ਉਹ ਆਏ ਨਹੀਂ, ਮੇਰੇ ਕੋਲ ਫੋਨ ਤੇ ਉਹਨਾਂ ਨੇ ਗੱਲ ਕੀਤੀ ਆ ਕਿ ਇੱਦਾਂ ਇੱਦਾਂ ਸਾਈਨ ਜਿਹੜੇ ਨੇ ਉੱਥੇ ਕਰਨੇ ਨੇ, ਤੇ ਮੈਂ ਸਾਈਨ ਕਿਉਂ ਨਹੀਂ ਕੀਤੇ ਕਿ ਜਿਹੜਾ ਸਾਨੂੰ ਸਰਕਾਰਾਂ ਵੱਲੋਂ ਹਦਾਇਤਾਂ ਨੇ, ਪਿੰਡਾਂ 'ਚ ਮਤੇ ਵੀ ਪੈਂਦੇ ਨੇ ਕਿ ਜਿਹੜੇ ਬੰਦੇ ਗਲਤ ਨੇ, ਮਤਲਬ ਪਿੰਡ ਦਾ ਮਾਹੌਲ ਖਰਾਬ ਕਰਦੇ ਨੇ, ਨਸ਼ੇ ਵੇਚਦੇ ਨੇ, ਤੇ ਉਹਨਾਂ ਦੇ ਲੰਬੜਦਾਰ ਜਿਹੜੇ ਨੇ ਜਾਂ ਸਰਪੰਚ ਆ, ਉਹਨਾਂ ਨੂੰ ਨਾ ਛਡਾਉਣ। ਤੇ ਇਸ ਚੀਜ਼ ਨੂੰ ਮੁੱਖ ਰੱਖਦਿਆਂ ਹੋਇਆਂ ਮੈਂ ਨਹੀਂ, ਉਹ ਮੇਰੀ ਫੋਨ ਤੇ ਹੀ ਗੱਲ ਹੋਈ ਆ, ਮੈਂ ਉਹ ਇਸੇ ਚੀਜ਼ ਨੂੰ ਮੁੱਖ ਰੱਖਦਿਆਂ ਨਹੀਂ ਕੀਤਾ ਕਿ ਜੇ ਕੱਲ ਨੂੰ ਮਾਹੌਲ ਖਰਾਬ ਹੁੰਦਾ ਉਹਦੇ ਆਇਆ ਤੇ ਮੇਰੇ ਤੇ ਐਲੀਗੇਸ਼ਨ ਆਉਂਦਾ ਕਿ ਲੰਬੜਦਾਰ ਨੇ ਉਹ ਤੇ ਸਾਈਨ ਕੀਤੇ ਸੀ। ਇਸ ਕਰਕੇ ਮੈਂ ਨਹੀਂ ਗਲਤ ਕੰਮ ਕਰਨਾ ਚਾਹੁੰਦਾ। ਤੋਂ ਇਹਨਾਂ ਦੇ ਕੇਸ ਅੱਗੇ ਵੀ ਚੱਲਦੇ ਨੇ, ਮਤਲਬ ਲੜਾਈ ਦੇ ਅਹ, ਚੱਲਣ ਦੇ ਪੈਂਡਿੰਗ ਨੇ ਕੇਸ। ਇਸ ਚੀਜ਼ ਨੂੰ ਮੁੱਖ ਰੱਖਦਿਆਂ ਜਾਂ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਮੈਂ ਨਹੀਂ ਸਾਈਨ ਕੀਤੇ। ਮੇਰੇ ਕੋਲ ਜਿਹੜਾ ਵੀ ਕੋਈ ਇਨਸਾਨ ਆਉਂਦਾ, ਮੈਂ ਵੈਰੀਫਾਈ ਕਰਦਾ ਉਹਦਾ ਅਹ, ਆਧਾਰ ਕਾਰਡ ਵਗੈਰਾ, ਫਿਰ ਮੈਂ ਸਾਈਨ ਕਰਦਾ। ਮੇਰੇ ਕੋਲ ਗਲਤ ਕੰਮ ਕਰਾਉਣ ਵਾਲੇ ਵੀ ਬੰਦੇ ਆਉਂਦੇ, ਪਰ ਮੈਂ ਨਹੀਂ ਗਲਤ ਕਰਨਾ, ਕਿਉਂ ਮੈਂ ਸਰਕਾਰ ਦਾ ਬੰਦਾ ਵਾਂ ਤੇ ਮੈਂ ਸਹੀ ਕੰਮ ਕਰਨਾ, ਮੈਂ ਸਰਕਾਰ ਤੋਂ ਉਲਟ ਨਹੀਂ ਜਾਣਾ ਚਾਹੁੰਦਾ।
ਇਹਦਾ ਰਿਕਾਰਡ
ਰਿਕਾਰਡ ਇਹਨਾਂ ਦਾ ਤਾਂ ਸਾਰੇ ਪਤਾ ਹੀ, ਪ੍ਰਸ਼ਾਸਨ ਨੂੰ ਪਤਾ, ਸਾਰਿਆਂ ਨੂੰ ਪਤਾ ਕਿ ਇਹਦਾ ਰਿਕਾਰਡ ਕਿਦਾਂ, ਲੁੱਟਾਂ ਖੋਹਾਂ ਤੇ ਨਸ਼ੇ ਵੇਚਦਾ, ਤੇ ਮੈਨੂੰ ਦੱਸਣ ਦੀ ਜ਼ਿਆਦਾ ਲੋੜ ਵੀ ਨਹੀਂ। ਤੇ ਜਿਹੜਾ ਇਹਨਾਂ ਨੇ ਇਹ ਚੀਜ਼ਾਂ ਲਾਈਆਂ ਨੇ, ਐਲੀਗੇਸ਼ਨ ਲਾਏ ਨੇ, ਇਹ ਬਿਲਕੁਲ ਗਲਤ ਨੇ ਕਿ ਅਸੀਂ ਸਹੀ ਬੰਦੇ ਨੂੰ ਕਰਾਂ ਗਾਈਡ ਕਰਾਂਗੇ, ਜਿਹੜਾ ਗਲਤ ਹੈ ਸਰਕਾਰ ਤੋਂ ਉਲਟ ਨਹੀਂ ਜਾਣਾ ਚਾਹੁੰਦੇ।
Thank you.